ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਸਰਵਨ ਸਿੰਘ ਪਹੁੰਚ ਚੁੱਕੇ ਜੀ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ, ਤਹਿਸੀਲ ਬਟਾਲਾ। ਆਪਣਾ ਕੈਮਰਾ ਘੁਮਾ ਦਿਓ ਕਰੋ, ਚਾਰ ਪੰਜ ਮਹੀਆਂ ਤੇ ਦੋ ਗਾਵਾਂ ਬਾਈਆਂ ਕੋਲ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਦੱਸੋ ਜੀ?
ਬਸ ਵਧੀਆ ਜੀ, ਠੀਕ ਠਾਕ।
ਹੋਰ ਪਰਿਵਾਰ ਠੀਕ ਠਾਕ? ਵਧੀਆ।
ਮੇਰਾ ਤੁਹਾਡੇ।
ਚਲੋ ਵਧੀਆ। ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ ਹਾਂਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਰਹੀਆਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ, ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ।
ਬਸ ਜੀ ਬਸ। ਬਿਲਕੁਲ ਜੀ।
ਠੰਡ ਬੜੀ ਆ, ਸਾਂਭ ਲਓ, ਜਿੰਨੇ ਸਾਂਭੇ ਜਾਂਦੇ ਬਜ਼ੁਰਗ।
ਠੰਡ ਬਹੁਤ ਆ, ਸਾਂਭ ਲਓ। ਬਿਲਕੁਲ ਜੀ ਬਿਲਕੁਲ।
ਸਾਂਭ ਲਓ, ਬਜ਼ੁਰਗਾਂ ਵਾਸਤੇ ਠੰਡ ਮਾੜੀ ਹੁੰਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਨਾ? ਖਿਆਲ ਰੱਖੋ। ਕਈ ਵਾਰਾਂ ਜ਼ਿਆਦਾ ਕਮਜ਼ੋਰ ਬਜ਼ੁਰਗ ਹੋ ਜਾਂਦਾ ਤਾਂ ਰਾਤ ਨੂੰ ਰਜਾਈ ਉੱਪਰ ਥੱਲੇ ਨਹੀਂ ਹੁੰਦੀ, ਆਪ ਕਰਦੇ ਦੋ ਚਾਰ ਵਾਰ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਆ, ਇਹਨਾਂ ਕਿਤੇ ਦੁਬਾਰਾ ਤਰਸ ਰਜਾਈ ਦਾ ਮੁੜ ਕੇ ਨਹੀਂ ਮਿਲਦੇ।
ਹਾਂ ਨਹੀਂ ਮਿਲਣੇ।
ਇਸ ਕਰਕੇ ਜਿੰਨਾ ਹੀ ਮਾਂ ਪਿਓ ਨੂੰ ਸਾਂਭਿਆ ਜਾਂਦਾ ਵਾ, ਵੱਧ ਤੋਂ ਵੱਧ ਸਾਂਭੋ ਤੇ ਸਤਿਕਾਰ ਕਰਿਆ ਕਰੋ। ਰੱਬ ਵੀ ਖੁਸ਼, ਜੱਗ ਵੀ ਖੁਸ਼।
ਅਲਸੀ ਉਲਸੀ ਖਵਾਇਆ
ਅਲਸੀ ਉਲਸੀ ਖਾਣਗੇ, ਚਾਹ ਗਲਾਸ 'ਚ, ਸਟੀਲ ਦੇ ਗਲਾਸ 'ਚ ਚਾਹ, ਪੌਣਾ ਗਲਾਸ ਚਾਹ ਦਾ ਹੋਵੇ ਸਟੀਲ ਦਾ, ਨਾਲੇ ਹੱਥ ਸਿੱਕ ਜਾਂਦੇ, ਹਨਾ, ਤੇ ਨਾਲੇ ਬਜ਼ੁਰਗ ਕਾਇਮ।
ਆ ਸਟੀਲ ਦੇ ਗਲਾਸ ਦੇ, ਹਾਂ, ਹੱਥ ਸੇਕਦੇ ਬਸ, ਕਾਇਮ।
ਠੀਕ ਆ ਨਾ? ਇਹ ਸੰਦੀਪ ਜੀ, ਮਾਂ ਪਿਓ ਨੂੰ ਸਾਂਭਣਾ ਤਾਂ ਆਪਣੇ ਨੂੰ ਹੁੰਦਾ ਵਾ, ਤੇ ਸੋਭਾ ਸਾਰੇ ਜੱਗ ਦੀ ਹੁੰਦੀ ਆ। ਹਰ ਬੰਦਾ ਆਂਹਦਾ ਉਹਨੇ ਮਾਂ ਪਿਓ ਬੜਾ ਸਾਂਭਿਆ ਸੀ, ਹਨਾ?
ਐਂ ਹੀ ਹੈ ਜੀ, ਐਂ।
ਤੇ ਜਦੋਂ ਜੱਗ ਆਂਦਾ ਨਾ, ਤੇ ਫਿਰ ਰੱਬ ਸਾਰੀਆਂ ਖੁਸ਼ੀਆਂ ਉਸੇ ਘਰ ਹੀ ਦੇ ਦਿੰਦਾ।
ਬਸ ਜੀ ਬਸ ਬਸ।
ਜਿਹਨੇ ਮਾਂ ਪਿਓ ਸਾਂਭਿਆ ਨਾ, ਸਾਰੀਆਂ ਖੁਸ਼ੀਆਂ ਉਹਦੇ ਘਰ ਹੀ ਆ।
ਉਹਦੇ ਘਰ ਹੀ ਆ,
ਤੇ ਇਸ ਕਰਕੇ ਬਾਕੀ ਸੰਦੀਪ ਜੀ, ਪਿਛਲਾ ਮਾਲ ਜਿਹੜਾ ਸੀ ਉਹ ਵਿਕ ਗਿਆ ਸਾਰਾ।
ਹਾਂਜੀ।
ਹਜ਼ਾਰਾਂ ਹਿਸਾਬ ਤੇ ਫੋਨ ਆਇਆ, ਅਜੇ ਵੀ ਆਈ ਜਾਂਦਾ। ਬੇਨਤੀ ਆ ਕਿ ਵੀਰ ਜੀ, ਜਿਹੜੀਆਂ ਪਿੱਛੇ ਮਾਲ ਪਾਇਆ ਸੀ ਨਾ, ਉਹ ਸਾਰਾ ਹੀ ਵਿਕ ਗਿਆ, ਉਹਦਾ ਨਾ ਹੁਣ ਫੋਨ ਕਰਿਓ।
ਅੱਜ 21 20 ਆ,
ਅੱਜ 20 ਤਰੀਕ ਵਾ, ਅੱਜ ਹੀ ਮਾਲ ਮੇਰੇ ਕੋਲ ਰਾਜਸਥਾਨ ਦਾ ਆਇਆ। ਇੱਕ ਮਹਿੰ ਲੋਕਲ ਆ, ਚਾਰ ਰਾਜਸਥਾਨ ਦੀਆਂ, ਚਾਰੇ ਸੂਈਆਂ ਸਵਾਈਆਂ ਵਾ। ਜੇ ਕੋਈ ਕਮੀ ਕੁਛ ਵੀ ਹੋਈ ਤੇ ਦੱਸਾਂਗੇ।
ਚਲੋ, ਬਿਲਕੁਲ।
ਠੀਕ ਹੈ ਨਾ? ਤੇ ਚੰਗੀ ਤੋਂ ਚੰਗੀ ਮਹਿੰ ਵਾ। ਤੇ ਇਹਨਾਂ ਮਹੀਆਂ ਦਾ 20 ਤਰੀਕ ਵਾਲੀਆਂ ਦਾ ਫੋਨ ਕਰੋ। 1 ਵਜੇ ਮਹੀਆਂ ਆਈਆਂ ਵਾ, 3 ਵਜੇ ਆਪਾਂ ਵੀਡੀਓ ਬਣਾ ਦੇਣ ਲੱਗੇ ਆ, ਤੇ ਹੁਣੇ ਵੀਡੀਓ ਆਉਣੀ ਆ।
ਤਾਜ਼ੀ ਤਾਜ਼ੀ।
ਜਿੱਦਣ ਅਸੀਂ ਤਾਜ਼ੀ ਤਾਜ਼ੀ ਇਹ ਮਹੀਆਂ ਆਈਆਂ, ਤਾਜ਼ੀ ਵੀਡੀਓ ਪਾ ਦੇਣੀ ਆ।
ਬਸ ਜੀ ਬਸ।
ਜਿੱਦਣ ਅਸੀਂ ਵੀਡੀਓ ਪਾਉਣੇ, ਭਾਵੇਂ ਬਾਹਰ NRI ਵੀਰ ਮੇਰੇ 10 ਵਜੇ, 11, 12, ਜਦੋਂ ਮਰਜ਼ੀ ਫੋਨ ਕਰ ਸਕਦੇ ਆ, ਕੋਈ ਚੱਕਰ ਨਹੀਂ ਗੇ, ਜਾਗਦੇ ਹੋਈਦਾ ਵਾ, ਕਿਉਂਕਿ ਉਹ ਵੀਡੀਓ ਪਾਉਣੀ, ਫੋਨ ਤਾਂ ਆਉਣਾ ਕਿਉਂਕਿ ਬਾਹਰ ਮੇਰਾ ਵੀਰ ਜਦੋਂ ਜਾਗਦੇ ਉਦੋਂ ਫੋਨ ਕਰਦੇ ਆ।
ਆਣੇ ਆਣੇ।
ਮਾਲ ਚੰਗਾ ਵਾ, ਸੋਹਣਾ ਵਾ ਤੇ ਦੁੱਧ ਵਾਲਾ ਵਾ।
ਆ ਜਾਓ।
ਤੇ ਆ ਵੇਖ ਲਓ, ਇਹ ਸੰਦੀਪ ਜੀ ਦੂਜਾ ਸੂਆ ਝੋਟੀ ਆ।
ਹਾਂਜੀ।
ਪਿਓਰ ਰਾਜਸਥਾਨ ਦਾ ਮਾਲ ਆ, ਪਲੀ ਜੁਲੀ ਤੁਸੀਂ ਵੇਖ ਲਓ ਕਿੰਨੀ ਆ।
ਪੂਰੀ ਪਲੀ ਹੈ ਜੀ।
ਧੱਕ ਅੱਗੇ ਨੂੰ ਆ ਮਹੀਂ ਦੀ।
ਹਾਂਜੀ, ਖੋਲੋ ਜੀ।
ਤੇ ਤਾਜੀ ਸਟਾਰਟਿੰਗ ਇਸ ਮਹੀਂ ਦੀ।
ਹਾਂਜੀ।
ਘੱਟੋ ਘੱਟ ਮਹਿੰ ਦੀ ਸਟਾਰਟਿੰਗ ਜਿਹੜੀ ਆ ਨਾ, 12 ਕਿਲੋ ਤੋਂ ਕਰੂਗੀ।
ਹਾਂਜੀ, 12 ਕਿਲੋ ਸਟਾਰਟ।
12 ਕਿਲੋ ਦੀ ਸਟਾਰਟਿੰਗ।
ਵਾਹ ਜੀ ਵਾਹ, ਵੱਡੀ ਮਹਿੰ ਪੂਰੀ।
ਹਾਂਜੀ।
ਕਰੋ ਚੈੱਕ, ਲਓ ਜੀ।
ਇੱਕ ਨਾ ਬਹੁਤ ਵੱਡੀ ਮਹਿੰ ਵਾ।
ਅੱਗਾ ਪਿੱਛੇ ਚੰਗੀ ਤਰ੍ਹਾਂ ਦਿਖਾ ਦੇ।
ਮੈਂ ਨਾ ਅੱਗਾ ਪਿੱਛੇ ਆਪ ਖੋਲੇ ਮਾੜਿਆਂ ਨੂੰ ਪਤਾ ਨਹੀਂ ਲੱਗਦਾ ਮੁੰਡੇ ਨੂੰ।
ਬਾਈ ਜੀ, ਫੜ ਲਓ ਤੁਸੀਂ।
ਆਹ ਫੜ ਲਿਓ, ਆਹ ਫੜ ਲਿਓ ਮੈਂ।
ਬਸ ਠੀਕ ਆ।
ਲੈ ਆਓ, ਲੈ ਆਓ, ਇੰਨੀ ਦੂਰ ਥੋੜ੍ਹੀ ਜਾਣਾ, ਮਹੀਂ ਨੂੰ ਪਤਾ ਨਾ ਲੱਗਦਾ।
ਲੈ ਆਓ, ਘੁਮਾ ਲਿਓ ਜੀ, ਘੁਮਾ ਲਿਓ। ਇੱਥੇ ਲਿਆਓ, ਇੱਥੇ ਘੁਮਾਇਆ ਕਰੋ ਜੀ।
ਇੱਥੇ ਲਾਗੋਂ ਘੁਮਾ ਲਿਆ, ਪਰ ਵੀਡੀਓ ਤੇ ਝੱਟ 2 ਮਿੰਟ ਚ ਬਣਾਉਣੀ ਹੁੰਦੀ ਆ।
ਪਰ ਤੋਰ ਹੀ ਵਿਖਾਣੀ ਜਾਂਦੀ।
ਬਸ ਤੋਰ ਵਿਖਾਲਣੀ ਹੁੰਦੀ ਆ। ਹਾਂ। ਉਹਨੂੰ ਵਿਚਾਰੇ ਨੂੰ ਪਤਾ ਨਹੀਂ ਲੱਗਦਾ, ਲੰਮੀ ਲੈ ਜਾਂਦਾ ਮਹੀਂ ਖੋਲ੍ਹ ਕੇ। ਆਪ ਖੋਲ੍ਹਿਓ ਮਹੀਂ ਨੂੰ।
ਆਹ ਦੇਖੋ, ਦੇਖੋ ਜੀ, ਪੂਰਾ ਜ਼ਬਰਦਸਤ ਥਣ ਲੱਗਾ।
ਜ਼ਬਰਦਸਤ ਤੇ ਜ਼ਬਰਦਸਤ ਵੱਡੀ ਮਹਿੰ ਆ।
ਹਾਂਜੀ।
ਤੇ ਸੰਦੀਪ ਜੀ, 1,14,000 ਦੀ ਮਹਿੰ ਦਵਾਂਗੇ।
500 ਛੋੜ।
500 ਛੋੜ, 13 ਵਾਲਾ ਮੇਰਾ ਵੀਰ ਫੋਨ ਨਾ ਕਰੇ।
ਬਸ, ਬਸ।
ਜਿੰਨੇ ਦੀ ਮਹਿੰ ਦੇਣੀ, 500 ਹੀ ਛੋੜ ਹੋਣੀ ਆ।
ਆ ਜਾ, ਇੱਧਰ ਆ ਜਾ।
ਇਹਦੀ ਮਹੀਂ ਦੀ ਵੀ ਸਟਾਰਟਿੰਗ ਸੰਦੀਪ ਜੀ 10 ਕਿਲੋ ਦੇ ਕਰੀਬ ਆਊਗੀ।
10 ਕਿਲੋ ਦੇ।
10 ਕਿਲੋ ਮਹੀਂ ਸਟਾਰਟ ਕਰੂਗੀ ਦੁੱਧ।
ਠੀਕ ਆ।
ਤੇ ਥਣ ਲੇਵਾ ਤੇ ਕੋਈ ਅੰਤ ਹੀ ਨਹੀਂ, ਤੇ ਮਹੀਂ ਦੇ ਰੰਗ ਵੇਖ ਲਾ।
ਪੂਰੀ ਕਾਲੀ ਸ਼ਾਹ ਮਹਿੰ।
ਕਾਲੀ ਸ਼ਾਹ। ਖੋਲੋ, ਖੋਲੋ, ਖੋਲੋ।
ਇਹ ਵੀ ਖੋਲੋ। ਲਓ ਜੀ, ਲਓ ਜੀ, ਅੱਜ ਹੀ ਵੀਡੀਓ ਆ ਜਾਣੀ ਬਾਈ ਜੀ।
ਅੱਜ ਹੀ ਆਣੀ ਆ।
20 ਤਰੀਕ ਹੈ ਜੀ ਅੱਜ।
ਸਾਰਾ ਸਿੰਗ ਸੁੰਗ, ਸਾਰੀ ਮਹਿੰ ਚੰਗੀ ਤਰ੍ਹਾਂ ਵਿਖਾ ਦਿਆ ਕਰੋ।
ਜੱਤ ਵਾਲੀ ਮਹਿੰ।
ਜੱਤ ਵਾਲੀ ਮਹਿੰ ਤੇ ਥਣ ਵੇਖ ਕਿੱਦਾਂ ਦਾ ਲੱਗਾ ਸੰਦੀਪ ਜੀ।
ਪੂਰੀ ਚੰਗੀ ਹੈ ਨਾ ਝੋਟੀ ਹੈ ਜੀ।
ਪੂਰੀ ਟੌਪ ਦੀ, ਸਟਾਰਟਿੰਗ 9-10 ਕਿਲੋ ਦੀ ਮਹੀਂ ਦੀ ਆ। 10 ਵੀ ਹੋ ਸਕਦਾ, 9 ਵੀ ਹੋ ਸਕਦਾ। ਇਹਦੀ 12 ਕਿਲੋ ਦੀ ਦੂਜੀ ਮਹਿੰ ਦੀ।
ਬਸ ਠੀਕ ਆ ਬਾਈ ਜੀ, ਫਿਰ ਇਹਦਾ ਮੁੱਲ?
1,03,000।
ਬਸ।
500 ਛੋੜ, 1,25,000 ਦੀ ਮਹਿੰ ਵਾ।
ਹਾਂ।
1,02,000 ਵਾਲਾ ਫੋਨ ਮੇਰਾ ਵੀਰ ਠੀਕ ਹੈ ਨਾ?
ਬਸ ਨਾ ਲਾਵੇ।
ਇਹ ਰੇਟ ਫਿਕਸ ਵਾ, ਜੋ ਕਹਿ ਤਾ ਵਾ, ਜੇ ਚੰਗੀ ਲੱਗਦੀ ਠੀਕ ਹੈ, ਨਹੀਂ ਅਗਲੀ ਵੀਡੀਓ ਫੇਰ ਆ ਜਾਂਦੀ।
ਕੋਈ ਗੱਲ ਨਹੀਂ।
ਕੋਈ ਗੱਲ ਹੀ ਨਹੀਂ।
ਚਲੋ ਓਕੇ। ਮੀਣੀ ਆ ਗਈ।
ਮੀਣੀ ਹੀਰਾ।
ਗੱਭਣ ਹੈ ਜੀ?
ਨਾ, ਸੂਈ ਸਵਾਈ।
ਲਓ ਜੀ।
ਇੱਕ ਸੰਦੀਪ ਜੀ, ਇੱਕ ਹੋਰ ਗੱਲ ਵੇਖ।
ਆ ਫੜੋ ਖਿਚਾਉਣਾ। ਆ ਵੇਖੋ। ਹਾਂਜੀ।
ਚਾਰੇ ਮਹੀਆਂ ਦੇ ਚਾਰਾਂ ਮਗਰ ਸਿਰੇ ਦੀਆਂ ਕੱਟੀਆਂ।
ਲਓ, ਚੈੱਕ ਕਰਾਂ ਦੇ।
ਖੋਲਿਓ।
ਇਹ ਵੀ ਖੋਲੋ। ਬਾਈ ਜੀ, ਕਿੰਨਾ ਦੁੱਧ ਆ?
ਬਾਈ ਜੀ, ਇਹਨਾਂ ਕੋਲ 12-12 ਦੀ ਚਵਾਈ ਉੱਥੋਂ ਚਵਾ ਕੇ ਲਿਆਂਦੀ, ਤੇਰੇ ਸਾਹਮਣੇ ਲਾਈਆਂ ਮਹੀਆਂ।
ਹੁਣੇ ਹੁਣੇ ਲਾਈਆਂ ਗੱਡੀ।
10-10 ਘਰੋਂ ਮਿਣ ਕੇ ਦਊਂ ਹੁਣ।
ਲਓ ਜੀ, 12-12 ਕਿਲੋ।
ਉੱਥੋਂ 12-12 ਹੀ ਚੋ ਕੇ ਲਿਆਂਦੀਆਂ ਸੀ। ਵੇਖ ਮਹੀਂ।
ਥਣ ਵੇਖੋ ਕਿੱਡਾ ਵਧੀਆ ਲੱਗਾ।
ਥਣ ਵੇਖ ਤੂੰ। ਤੇ ਮਹੀਂ ਵੀ ਕਿੱਡੀ ਟੌਪ ਦੀ ਜੱਤ ਵਾਲੀ ਮਹੀਂ।
ਬਸ, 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 ਆ ਜਾਓ, ਆ ਜਾਓ ਜੀ, ਆ ਜਾਓ। ਠੀਕ ਹੈ ਫਿਰ ਬਾਈ ਜੀ। ਮਾਲ ਤਾਂ ਫਿਰ ਬਾਈ ਜੀ ਪਤਾ ਦੱਸਦਾ ਉਧਰ, ਖਰਚਾ ਵੀ ਕਿੰਨਾ ਹੁੰਦਾ।
ਮਾਲ ਤੇ ਖਰਚੇ ਬਹੁਤ ਆਉਂਦੇ ਸੰਦੀਪ ਜੀ। ਹੁਣ ਇਹੋ ਜਿਹੀਆਂ ਮਹੀਆਂ ਮੀਣੀਆਂ ਲੈਣ ਜਾ, ਜਿੱਦਾਂ ਦਾ ਥਣ ਲੇਵਾ ਮਹੀਂ ਨੂੰ ਲੱਗਾ ਵਾ, ਮਹੀਂ ਨੂੰ ਇਹਨੂੰ ਕੀ ਆਂਦਾ 13-14 ਕਿਲੋ ਦੁੱਧ ਮਹੀਂ ਨੂੰ।
ਵੱਡੀ ਮਹਿੰ ਬਾਈ।
ਵੱਡੀ ਮਹਿੰ ਵਾ, ਬਸ ਸਾਂਭਣ ਵਾਲੀ ਮਹਿੰ ਵਾ। ਤੇ ਆਪਾਂ ਹੁਣ ਵੀ 10 ਕਿਲੋ ਮਹਿੰ ਕੋ ਜਿੰਨੀ ਮਰਜ਼ੀ ਠੰਡ ਠੁੰਡ ਚ ਮਹਿੰ ਆਈ ਨਾ, 10 ਕਿਲੋ ਮਹਿੰ ਹੁਣ ਵੀ ਦੇ ਦੂਗੀ ਦੁੱਧ।
ਤੇ ਬਾਈ ਜੀ, ਇਹਦਾ ਮੁੱਲ ਫਿਰ?
ਇਹ ਸੰਦੀਪ ਜੀ, ਇੱਕ ਗੱਲ ਆ, ਮਹੀਆਂ ਦਾ ਮੁੱਲ ਮੈਂ ਤੁਹਾਨੂੰ ਦੱਸ ਦਿੰਨਾ ਹੁਣੇ ਹੀ।
ਚਲੋ ਕੋਈ ਨਹੀਂ।
ਆਹ ਮਹੀਂ ਤੇ ਆਹ ਮਹੀਂ।
ਠੀਕ ਹੈ, ਖੋਲੋ।
ਇਹਨਾਂ ਦੀਆਂ ਦੋਵਾਂ ਦੀਆਂ ਕੱਟੀਆਂ ਇੱਕੋ ਜਿਹੀਆਂ ਵਾ।
ਹਾਂ, ਹਾਂ।
ਇਹ ਥੋੜ੍ਹਾ ਬਦਲ ਗਈਆਂ ਜਾਂ ਕੀ ਗੱਲ ਹੋਈ ਆ, ਦੋਵੇਂ ਸੁੰਘੀ ਜਾਂਦੇ ਤੇ ਮਾੜਾ ਜਿਹਾ 19-21 ਕਰਦੀਆਂ ਜੇ ਦੋਵੇਂ ਹੀ।
ਦੋਵੇਂ ਕਰਦੀਆਂ।
ਤੇ ਆਪਾਂ ਮੁੱਲ ਕਰਨਾ 19-21 ਕਰਨ ਵਾਲਾ।
ਠੀਕ ਆ।
ਤੇ ਜੇ ਸ਼ਾਮਾਂ ਤੱਕ ਸੈੱਟ ਹੋ ਗਈਆਂ ਤੇ ਫੇਰ ਮੁੱਲ ਵਧਣਾ ਜੀ।
ਵਧਣਾ, ਸਹੀ ਗੱਲ।
ਕਿਉਂਕਿ ਮੇਰੀਆਂ ਸਿੱਧੀਆਂ ਜਿਹੀਆਂ ਗੱਲਾਂ ਹੁੰਦੀਆਂ ਵਾ।
ਬਿਲਕੁਲ, ਬਿਲਕੁਲ।
ਵੀ ਜੇ ਤੇ ਮਹੀਆਂ ਹੁਣ 19-21 ਕਰਨ ਲੱਗ ਪਈਆਂ ਆ ਕੇ, ਉਹ ਆਂਹਦੀ ਬੱਚਾ ਮੇਰਾ, ਕਦੇ ਉਹਨੂੰ ਕਦੇ ਉਹਨੂੰ ਡਿੰਗ ਲੈਂਦੀਆਂ।
ਹਾਂਜੀ, ਹਾਂਜੀ। ਹਾਂਜੀ, ਹਾਂ।
ਇਹ ਦੋਵੇਂ ਮਹੀਆਂ।
ਦੋ ਮਹੀਆਂ, ਬਿਲਕੁਲ।
ਲਾਸਟ ਵਾਲੀਆਂ ਆਹ ਦੋ ਜੀ।
12-12 ਕਿਲੋ ਦੁੱਧ ਹੈਗਾ।
12-12 ਕਿਲੋ ਦੁੱਧ ਉੱਥੋਂ ਚੋ ਕੇ ਲਿਆਂਦਾ ਸੀ, ਹੁਣ ਆਪਾਂ 10-10 ਚੋ ਕੇ ਦੇਵਾਂਗੇ। ਕੋਈ ਸਫ਼ਰ ਬੜਾ ਪੈ ਠੀਕ ਆ ਨਾ?
ਸਫ਼ਰ ਬੜਾ, ਬਿਲਕੁਲ।
ਹਾਂਜੀ। ਓਦਾਂ ਮੁੱਲ ਸੀ ਦਾ 1,10,000।
ਹਾਂਜੀ।
ਜੇ ਮਹੀਂ ਸ਼ਾਮਾਂ ਤੱਕ ਸੈੱਟ ਹੋ ਗਈ ਤੇ 1 ਲੱਖ 10 ਹੀ ਹੋਊਗਾ।
10 ਹੀ ਹੋਊਗਾ।
ਤੇ ਜੇ 19 21 ਕੀਤੀ, ਹਾਂਜੀ, ਤੇ ਫਿਰ 500 ਰੁਪਈਆ ਲੱਖ ਤੋਂ ਛੱਡ ਦਾਂਗੇ।
ਚਲੋ, ਬਸ ਠੀਕ ਆ।
ਦੋ ਮੁੱਲ ਜੇ।
ਹਾਂ, ਸਹੀ ਗੱਲ ਆ।
ਸਿੱਧੀ ਜਿਹੀ ਗੱਲ।
ਦੋ ਮੁੱਲ ਬਿਲਕੁਲ।
ਹਾਂ, ਦੋ ਮੁੱਲ ਜੇ।
ਸਹੀ ਗੱਲ, ਜਿਹੜੀ ਗੱਲ ਕਰਨ ਵਾਲੀ ਆ।
ਉਦਾਂ ਪੂਰਾ 1.10, ਉਹ ਚੋਂ 500 ਛੱਡਾਂਗੇ, ਤੇ ਜੇ ਨਾ 3 ਤੋਂ 5 ਹੋਈ ਤੇ ਫਿਰ ਲੱਖ ਤੋਂ 5 ਛੱਡ ਦਾਂਗੇ।
ਬਿਲਕੁਲ ਸਹੀ ਗੱਲ।
ਠੀਕ ਆ ਨਾ? ਜੇ ਦਿਹਾੜੀ ਕੁ ਹੱਥ ਭਨਾਉਣੇ ਪਏ, ਕੋਈ ਡੇਅਰੀ ਵਾਲਾ ਮੇਰਾ ਵੀਰ ਆਖੇ ਵੀ ਆਉਣ ਦੇ, ਤੇ ਫਿਰ ਏਦਾਂ ਕਰ ਦੇਣਾ ਵਾ।
ਆ ਜਾਣ ਦੋ।
ਠੀਕ ਆ।
ਚਲੋ, ਖੋਲੋ ਜੀ।
ਆਹ ਵੀ ਵੇਖ ਲਓ। ਇਹ ਵੀ ਮੈਂਹ ਨਾ ਬਹੁਤੀ ਲੇਵੇ ਲਾਵੇ ਦੀ, ਵੇਖ ਸੰਦੀਪ ਵੀ ਥਣ ਕਿੱਦਾਂ ਦਾ ਸਪੈਸ਼ਲ ਲੱਗਾ।
ਆਹ ਵੀ ਵੇਖੋ ਜੀ।
ਵੇਖਣ ਵਾਲੀ ਚੀਜ਼ ਆ। ਹਾਂ, ਦੋ ਕੁ ਬਰਾਬਰ ਦੁੱਧ ਹੋਊਗਾ।
ਵਾਹ ਜੀ, ਚੰਗੀ ਮੈਂਹ ਬਾਈ ਜੀ।
ਵੇ ਇੱਕ ਨਾ ਇੱਥੇ ਬਾਹੂ ਖਲਾਈਂ ਇੱਕ ਮਿੰਟ।
ਸਿੰਗਲ ਹੱਡੀ।
ਵੇਖ, ਫਿਕਸ ਜੇ ਲੇਵੇ ਦੀ ਹੈਂ?
ਥਣ ਵੇਖੋ ਕਿੱਡਾ ਜ਼ਬਰਦਸਤ ਲੱਗਾ।
ਬਹੁਤ ਹੀ ਜ਼ਬਰਦਸਤ ਥਣ ਆ, ਚੁਆਈ, ਚੁਆਈ ਇੱਕ ਤੋਂ ਇੱਕ ਮੱਝ ਨੂੰ।
ਬਿਲਕੁਲ, ਬਿਲਕੁਲ। ਇਹੀ ਚੀਜ਼ਾਂ ਵੇਖਣ ਵਾਲੀਆਂ ਬਾਈ ਜੀ।
ਇਹੋ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ। ਅੰਗ ਉਂਗ ਬੜੇ ਚੰਗੇ, ਬਰੀਕ ਅੰਗਾਂ ਦੀ ਮੈਂਹ ਵਾ ਤੇ ਬਾਹਲੀ ਚੰਗੀ ਮੈਂਹ ਵਾ।
ਉਧਰ ਸਰਕਲ ਬਣਿਆ ਤੁਹਾਡਾ ਬਾਈ ਜੀ।
ਸਰਕਲ ਬਣਿਆ ਤਾਂ ਕਰਕੇ ਸੰਦੀਪ ਜੀ, ਏਦਾਂ ਮਹੀਆਂ ਇੰਨੇ ਭਾਅ 'ਚ ਨਹੀਂ ਕੋਈ ਵੀ ਦਿੰਦਾ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਇਹਦਾ ਮੁੱਲ ਸੰਦੀਪ ਜੀ ਆਪਾਂ ਕਰਦੇ ਆਂ 95। ਹਾਂਜੀ। 500 ਛੋੜ। ਹਾਂ। ਤੇ ਜੇ 3 ਤੋਂ 5 ਕਰਦੀ ਰਹੀ ਤੇ ਫਿਰ 85 ਤੋਂ 500 ਛੋੜ।
ਨਹੀਂ ਤਾਂ 95।
ਉਹਦਾ 95, ਦੋ ਰੇਟ ਹੀ ਆ ਦੋ ਮੱਝਾਂ ਦੇ।
5-500 ਛੋੜ।
5-500 ਛੋੜ, ਜੇ ਤੇ ਠੋਕ ਕੇ ਬੱਚੇ ਲਾ ਕੇ ਦਿੱਤੀਆਂ, ਹਾਂਜੀ, ਫੇਰ 95,000 ਦੀ ਦਊਂ, 500 ਛੋੜ ਕਰੂੰ। ਹਾਂਜੀ। ਤੇ ਜੇ 19 21 ਕਰਦੀ ਹੋਈ, ਫਿਰ 85 ਤੋਂ 500 ਛੱਡ ਦੂੰ।
ਚੱਲਣ ਦੋ।
ਠੀਕ ਆ ਨਾ?
ਬਸ ਠੀਕ ਆ। ਆ ਗਈ, ਆ ਜਾ ਇੱਧਰ।
ਇਹ ਰਾਣੀ ਉਹ ਪਿੰਡ ਦੀ।
ਹਾਂ, ਇਹ ਪਿੰਡ ਦੀ ਰਾਣੀ ਜੀ?
ਹਾਂ, ਇਹਦੀ ਅੱਜ ਸੁਣ ਲਾ ਸਾਰੀ। ਹਾਂਜੀ। ਮਾਤਾ ਆਈ ਸਵੇਰੇ, ਹਾਂ। ਮੈਨੂੰ ਆਂਹਦੀ ਮਹੀਆਂ ਦੇ ਕੀ ਮੁੱਲ ਵਾ? ਹਾਂ। ਜਦੋਂ ਮਹੀਆਂ ਲੱਥਣ ਡਈਆਂ, ਮੈਂ ਕਿਹਾ ਇਹਦਾ 1 ਲੱਖ, 1.10, ਤੇ ਕਹਿੰਦੀ ਮੇਰੀ ਵੀ 1 ਲੱਖ 10 ਦੀ ਲੈ ਜਾ। ਹਾਂ। ਮੈਂ ਕਿਹਾ ਬੀਬੀ ਤੂੰ ਆਪਣੀ ਪਿੰਡ ਦੀ, ਤੇਰੀ ਵੇਚ ਦਾਂਗੇ। ਹਾਂ। ਹੁਣ 1 ਲੱਖ 10 ਦੀ ਮਾਤਾ ਦੀ ਵੇਖੋ ਕਿੱਦਾਂ ਦੀ ਮੈਂਹ। ਹਾਂ। ਚੱਡਾ ਚੁੱਡਾ ਬਹੁਤ ਆ, ਦੋਵੇਂ ਪਾਸੇ ਵਿਖਾ ਦਿਓ। ਤੇ ਸੂਆ ਤੀਜਾ ਗਰੰਟੀ ਨਾਲ ਹੋਊਗੀ।
ਐ ਜੇ ਮਹੀਆਂ ਮਾਤਾ ਹੀ ਸਾਹਮਣੇ।
ਇੱਧਰ ਵੇਖ, ਰੋਕਿਓ, ਰੋਕ ਇੱਕ ਮਿੰਟ। ਵੇਖ। ਵਾਹ। ਇੱਧਰੋਂ ਵਿਖਾ ਦੇ ਮਾੜਾ ਜਿਹਾ, ਕਿੰਨਾ ਥਣ ਲੱਗਾ।
ਆ ਜਾਓ, ਆ ਜਾਓ।
ਦੂਜੇ ਪਾਸਿਓਂ ਵੀ ਵਿਖਾ ਮਾੜਾ।
ਚੰਗੀ ਬਾਈ ਜੀ, ਵੇਖ ਲਓ, ਥੱਲਾ ਵੇਖ ਲਓ ਨਾ।
ਥੱਲਾ ਵੇਖ ਲਾ ਕਿੱਦਾਂ ਈ ਓ। ਮੈਨੂੰ ਮੇਰੀ ਵੀ 1.10 ਦੀ ਵਿਕ ਜੂਗੀ। ਮੈਂ ਕਿਹਾ ਵਿਕ ਜੂ।
ਵਿਕ ਜੂਗੀ ਜੀ।
ਨਾ ਤਾਂ ਸੰਦੀਪ ਦਾ ਰੁਪਈਆ ਲੈਣਾ ਮਾਤਾ ਦਾ ਆਪਾਂ ਕੋਈ ਵਿੱਚੋਂ।
ਚਲੋ ਕੋਈ ਗੱਲ ਨਹੀਂ।
ਜਿੰਨੇ ਦੀ ਆਈ ਆ, ਉਹਨੂੰ ਦੱਸਿਆ ਵੀ ਤੇਰੀ ਮਹੀਂ ਇੰਨੇ ਕੁ ਪੈਸਿਆਂ ਦੀ ਆ, ਨਹੀਂ ਤੇ ਤੂੰ ਆਪਣੀ ਆਪ ਵੇਚ ਲਈਂ।
ਬਿਲਕੁਲ, ਬਿਲਕੁਲ ਜੀ।
ਉਹ ਆਂਹਦੀ ਸੀ ਮੇਰੀ 65-70 ਦੀ ਵੇਚ ਦੇ। ਹਾਂਜੀ। ਮੈਂ ਉਹਨੂੰ ਦੱਸਿਆ ਵੀ ਬੀਬੀ 54,000 ਰੁਪਈਆ ਜੀ ਕਰਨਾ ਉਹ ਤੇ ਲੈ ਜੀਂ ਮੇਰੇ ਕੋਲ। ਹਾਂ, ਹਾਂ। 54,000 ਰੁਪਈਏ ਦੀ ਵੇਚਣੀ ਆ ਮੈਂ। ਅੱਛਾ। ਤੇ ਉਹਨੂੰ ਹੀ ਦੇਣਾ, ਤੇ ਨਹੀਂ ਤੇ ਉਹਦਾ ਨੰਬਰ ਲੈ ਕੇ ਸਿੱਧੀ ਗੱਲ ਕਰ ਲਿਓ।
ਬਸ ਠੀਕ ਆ।
ਉਹਨੂੰ ਮੈਂ ਦੱਸਿਆ ਵੀ ਤੇਰਾ ਧੰਨ ਇੰਨੇ ਕੁ ਪੈਸੇ ਦਾ।
54,000 ਦੀ ਆ।
54,000 ਰੁਪਈਏ ਦੀ ਆ, ਮੀਡੀਅਮ ਰੇਟ ਆ, 500 ਛੋੜ ਵੀ ਕਰਾਵਾਂਗੇ ਮਾਤਾ ਕੋਲ।
ਜਾਣ ਦੋ।
ਠੀਕ ਆ ਨਾ? ਬਿਲਕੁਲ। ਮੀਡੀਅਮ ਜਿਹਾ ਕੱਦ ਵਾ, ਸੂਆ ਤੀਜਾ ਆਊਗਾ, ਦੰਦ ਦੁੰਦ ਐ ਜਿੱਦਾਂ ਜਵਾਨੀ ਵਾਲੇ ਹੋਣਗੇ।
ਬਸ ਠੀਕ ਆ।
ਠੀਕ ਆ ਨਾ?
ਠੀਕ ਹੈ, ਠੀਕ।
ਬਾਕੀ ਸਾਰੀ ਸੋਨਾ ਆਊ। ਆਹ ਵੱਛੀਆਂ ਵੀ ਹੁਣੇ ਹੀ ਲੱਥੀਆਂ।
ਇਹ ਵੀ ਹਜੇ ਹੁਣੇ ਆਈਆਂ ਜੀ।
ਇੱਧਰ ਵੇਖ ਸੰਦੀਪ ਜੀ।
ਗੱਭਣਾਂ ਬਾਈ ਜੀ, ਗੱਭਣਾਂ?
ਗੱਭਣਾਂ ਦੋਵੇਂ ਵੱਛੀਆਂ। ਆਹ ਪਲੂਣ ਵੱਛੀ ਵੇਖ ਕਿੰਨੀ ਚੰਗੀ ਆ। ਇੱਧਰ ਵੇਖ।
ਲਓ ਜੀ।
ਹਫਤੇ ਹਫਤੇ ਦੀਆਂ ਕੱਚੀਆਂ ਆਉਣਗੀਆਂ।
ਇਹ ਪਹਿਲਾ ਸੂਆ ਨਾ ਬਾਈ ਜੀ?
ਪਹਿਲਾ ਸੂਆ, ਅੱਗੇ ਥਣ ਵਿਖਾ ਕਿੱਡਾ ਸੋਹਣਾ।
ਉਧਰ, ਉਧਰ।
ਇੱਧਰ ਵੇਖ।
ਬਸ, ਚਲੋ।
ਲਿਆ, ਫੇਰ ਬੁੱਗਾ ਵਿਖਾ ਇਹਦਾ।
ਲੈ ਮੂੰਹ ਮਾਂ ਵਿਖਾ ਦੇ ਕਰਦੇ।
ਇੱਧਰ ਲਿਆ, ਇੱਧਰ, ਇੱਧਰ ਅੱਗੇ ਅੱਗੇ ਵਿਖਾ।
ਇੱਧਰ, ਇੱਧਰ।
ਬਸ। ਹਾਂ। ਆ ਇੱਧਰ ਵੇਖ। ਬਸ ਕਰਮਾਂ ਵਾਲੀ। ਇੱਕ ਫੋਟੋ ਖਿੱਚ ਇਹਦੀ।
ਖਿੱਚ ਫੋਟੋ।
ਫੋਟੋ ਖਿੱਚ ਇੱਕ।
ਚਲੋ, ਲੈ ਚਲੋ ਜੀ। ਲਓ ਜੀ, ਕਰੋ ਚੈੱਕ।
ਟੌਪ ਦੀ ਜਰਸੀ ਆ।
ਵੱਡੀ ਜਰਸੀ।
ਵੱਡੀ ਜਰਸੀ ਤੇ ਪਲੂਣ।
ਬਸ ਠੀਕ ਆ ਬਾਈ ਜੀ, ਐਂਡ ਹੀ ਹੋਇਆ ਪਿਆ ਬਾਈ ਜੀ।
ਹੁਣ ਇਹ ਤੋਂ ਪਰੇ ਵੱਛੀ ਐਦਾਂ ਹੀ ਕਿਸੇ ਦੇ ਘਰੋਂ ਲਿਆ ਕੇ ਤੇ ਐਦਾਂ ਹੀ ਬੰਨ੍ਹਤੀ ਓ।
ਆਹ, ਬਸ, ਬਸ। ਆ ਜਾਓ ਜੀ, ਆ ਜਾਓ। ਇਹਦਾ ਮੁੱਲ ਬਾਈ ਜੀ ਫਿਰ?
ਇਹ ਸੰਦੀਪ ਜੀ 48,000 ਦੀ, 500 ਛੋੜ, 47.5।
ਚਲੋ, 47.5 ਦੀ।
47.5।
ਬਸ ਠੀਕ।
ਠੀਕ ਆ ਨਾ?
ਖੋਲ੍ਹੋ ਜਰਸੀ।
ਹੁਣ ਖੋਲ੍ਹੋ ਉਹ ਜਰਸੀ।
ਜਰਸੀ ਚਿੱਟੇ ਰੰਗ ਦੀ।
ਚਿੱਟੇ ਰੰਗ ਦੀ ਜਰਸੀ। ਦੂਜਾ ਸੂਆ ਸੰਦੀਪ ਜੀ। ਇੱਕ ਮਿੰਟ ਰੁਕ। ਵੀ ਠੰਡੀ ਠੁੰਡੀ ਬਹੁਤ ਜ਼ਿਆਦਾ।
ਪੂਰੀ, ਪੂਰੀ ਠੰਡੀ।
ਆਹ ਵੇਖੋ।
ਹਾਂ।
ਆਹ ਵੇਖ ਲਓ।
ਬਾਈ ਜੀ, ਇਹ ਵੀ 10 ਦਿਨ ਲੈ ਜਾਣਾ ਜੇ ਘੱਟ।
10 ਦਿਨ ਲੈ ਜਾਣੇ ਆ, ਚਾਹ ਪਾਣੀ ਪੀਣ ਨੂੰ ਨਜ਼ਾਰੇ।
ਨਜ਼ਾਰੇ। ਲਓ ਜੀ, ਮੂੰਹ ਵਿਖਾ ਦੇ, ਚੈੱਕ ਕਰਾ ਦਿਓ, ਕਰਾ ਦਿੰਦਾ ਵੀ। ਵੇਖੋ।
ਵੇਖੋ।
ਠੀਕ ਆ, ਬਸ ਠੀਕ ਆ। ਲੈ ਜਾਓ।
ਦਿਨ 10 ਲੈ ਜੂਗੀ, ਸਾਂਭ ਲਈ, ਸਾਰਾ ਸਿਆਲ ਗਰਮੀਆਂ ਸਾਰੀਆਂ ਮੌਜਾਂ ਕਰਦਾ ਰਹੂ ਬੰਦਾ।
ਨਹੀਂ, ਬਸ ਠੀਕ ਆ ਜੀ।
ਲੈ ਆਓ, ਲੈ ਆਓ, ਲੈ ਆਓ।
ਆ ਜਾਓ ਬਾਈ ਜੀ, ਫਿਰ ਇਹਦਾ ਮੁੱਲ?
ਸਿਰਫ 28,500 ਛੋੜ, 27.5 ਦੀ।
ਲਓ, ਕੁਝ ਵੀ ਮੁੱਲ ਨਹੀਂ, 28,000 ਤੇ 500, 27.5।
27.5 ਦੀ।
ਚੱਲਣ ਦਿਓ।
ਹੁਣ ਇਹ ਤੋਂ ਪਰੇ ਕੀ ਆ, ਕਿਸੇ ਘਰੋਂ ਹੀ ਆਈ ਆ।
ਹਾਂ।
ਤੇ 10-12 ਦਿਨਾਂ ਇਹ ਚ ਕੀ ਹੋਊ, ਇਹੋ ਹਜ਼ਾਰ
ਇਹ ਸਿਰਫ 1000 ਜਾਂ ਦੋ ਦੋ। ਇੰਨੇ ਬਸ ਛੋਟੀ ਛੋਟੀ ਕਮਾਈ ਤੇ ਟਾਈਮ ਸੇ ਅੱਜ ਹੀ।
ਬਾਕੀ ਸੰਦੀਪ ਜੀ, ਇਹੋ ਹੀ ਮੁੱਲ ਵਾ, ਐਨ ਆਪਣੇ ਸੋਚ ਸਮਝ ਕੇ ਪਾਏ ਆ।
ਹਾਂਜੀ, ਹਾਂਜੀ।
ਫੇਰ ਵੀ ਕਿਸੇ ਨੂੰ ਜ਼ਿਆਦਾ ਲੱਗੇ ਤੇ ਕੋਈ ਗੱਲ ਨਹੀਂ, ਉਹ ਚ ਕਿਹੜੀ ਗੱਲ।
ਚਲੋ ਕੋਈ ਗੱਲ ਨਹੀਂ, ਆਂਦੇ ਜਾਂਦੇ।
ਇਹ ਤਾਂ ਆਉਂਦੇ ਜਾਂਦੇ ਰਹਿਣੇ ਆ।
ਇਦੂੰ ਜ਼ਿਆਦਾ ਕੀ ਲੱਗਣਾ ਜੀ?
ਇਹ ਤੋਂ ਜ਼ਿਆਦਾ ਹੁਣ ਇਹ ਤੋਂ ਜ਼ਿਆਦਾ ਤੇ ਮੇਰੇ ਕੋਲ ਕੁਛ ਹੁੰਦਾ ਨਹੀਂ।
28,000 ਦਿਓ, 47.5 ਦਿਓ। 54 ਦੀ ਇਹ।
54, ਉਹ ਚੋਂ ਵੀ 500 ਛੱਡ ਦੇਣਾ। ਤੇ ਮਾਤਾ ਨੇ ਪਤਾ ਨਹੀਂ ਛੱਡਣਾ ਕਿ ਉਹਨੂੰ ਕੋਲੋਂ ਦੇਣਾ ਪੈਣਾ।
ਦੇਣਾ ਪੈਣਾ।
ਠੀਕ ਆ ਨਾ, ਇਹੋ ਆਪਾਂ ਕਰ ਸਕਦੇ ਆ। ਹਾਂਜੀ। ਤੇ ਬਾਕੀ ਵੀਰ ਜੀ, ਪੁਰਾਣਿਆਂ ਬੰਦਿਆਂ ਵਾਸਤੇ ਆਨਲਾਈਨ ਆ, ਨਵਾਂ ਵੀਰ ਮੇਰਾ ਆ ਕੇ ਤੇ ਚੈੱਕ ਕਰ।
ਹਾਂਜੀ, ਹਾਂਜੀ।
ਤੇ ਉਹਦੀ ਕੋਈ ਗਰੰਟੀ ਨਹੀਂ।
ਬਿਲਕੁਲ ਜੀ, ਬਿਲਕੁਲ।
ਆਪੇ ਚੈੱਕ ਕਰੇ ਤੇ ਚੰਗੀ ਲੱਗੀ ਲੈ ਜਾਓ, ਨਹੀਂ ਚੰਗੀ ਲੱਗਦੀ ਤੇ ਨਾ ਲੈ ਜਾਓ।
ਬਸ।
ਜਿਹੜੀਆਂ ਦੂਜੀਆਂ ਮਈਆਂ ਉਹਨਾਂ ਬਾਰੇ ਦੱਸਤਾ।
ਬਸ ਜੀ।
ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸੋਹਣੇ ਕਮੈਂਟ ਕਰਿਆ ਕਰੋ। ਆਹ ਮੇਰਾ ਛੋਟਾ ਪੁੱਤਾਂ ਵਰਗਾ ਵੀ ਆ, ਭਰਾਵਾਂ ਵਰਗਾ ਵੀ ਆ। ਠੰਡ ਵੇਖ ਲਓ ਤੇ ਤਲਵੰਡੀ ਭਾਈ ਤੋਂ ਆਉਣਾ ਬੜਾ ਔਖਾ।
ਬਸ, ਬਸ, ਬਸ।
ਇਹ ਯਾਦ ਰੱਖਿਆ ਕਰੋ, ਇਹੋ ਜਿਹੀ ਠੰਡ ਵਿੱਚ ਬੰਦਾ ਉੱਥੇ ਤੱਕ ਨਹੀਂ ਹੋ ਜਾਂਦਾ।
ਨਹੀਂ, ਔਖਾ ਜੀ।
ਠੀਕ ਹੈ ਨਾ, ਰਜਾਈਆਂ ਦੇ ਵਿੱਚੋਂ। ਤੇ ਜਦੋਂ ਸਟੀਅਰਿੰਗ ਤੇ ਬਹਿਣਾ ਤਾਂ ਧੁੰਦ ਵਿੱਚ ਬੜਾ ਹੀ ਔਖਾ ਜੀ। ਤੇ ਸੋਹਣੇ ਕਮੈਂਟ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਤੁਹਾਡੀ ਖਾਤਰ, ਅਸੀਂ ਤੁਹਾਡੀ ਖਾਤਰ ਵਾਂ। NRI ਮੇਰੇ ਵੀਰ ਬੈਠੇ ਆ, ਉਹਨਾਂ ਦਾ ਟਾਈਮ ਪਾਸ।
ਬਸ ਜੀ, ਬਸ, ਬਿਲਕੁਲ ਜੀ।
ਠੀਕ ਵਾ ਨਾ?
ਬਿਲਕੁਲ, ਬਿਲਕੁਲ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।